ਨਾਗ ਦੇ ਮੂੰਹਾ ਅੱਲ੍ਹੜੇ ਨੀ ਤੇਰੇ ਵਾਲਾਂ ਦਾ ਚੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ।
ਕੱਚ ਦੀ ਸ਼ੀਸ਼ੀ ਸ਼ੀਸ਼ੀ ਵੇ ਇਤਰਾਂ ਵਾਲੀ ਮੁੰਡਿਆ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ, ਵੇ ਗੱਲਾਂ ਉਮਰਾਂ ਉਮਰਾਂ ਦੀਆਂ ਕਰ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਇੱਕ ਦੁਪੱਟਾ। ਇਹ ਆਪਾਂ ਨੇ ਨੈੱਟ ਤੋਂ ਹੀ ਦੇਖਿਆ ਸੀਗਾ ਤੇ ਬਹੁਤ ਮੈਨੂੰ ਪਿਆਰਾ ਲੱਗਿਆ। ਸਭ ਤੋਂ ਪਹਿਲਾਂ ਤਾਂ ਇਹ ਵਾਲਾ ਸਮਾਨ ਇਕੱਠਾ ਕਰਨਾ ਹੀ ਮੁਸ਼ਕਲ ਸੀਗਾ। ਤੇ ਲਓ ਜੀ, ਆਪਾਂ ਸਾਰੇ ਸਮਾਨ ਲੈ ਆਏ। ਇਹ ਆਪਣੇ ਫੁੱਲ ਪਤਾਸੇ ਜੇ ਲੈ ਆਏ, ਲੈਸ ਲਿਆਏ। ਉਹਨਾਂ ਨੇ ਤਾਂ ਵੈਸੇ ਹੀ ਰੈਡੀ ਕੀਤਾ ਸੀ, ਮੈਂ ਲੈਸ ਦੇ ਨਾਲ ਰੈਡੀ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਆਪਾਂ ਦੁਪੱਟੇ ਦਾ ਨਾਪ ਲੈਂਦੇ ਹਾਂ ਜੀ। ਇਹ ਦੁਪੱਟਾ ਬਣਾਉਣਾ ਇੰਨਾ ਆਸਾਨ ਨਹੀਂ ਸੀ ਜੀ, ਬਹੁਤ ਮੁਸ਼ਕਲ ਸੀਗਾ। ਤੇ ਦੁਪੱਟੇ ਦਾ ਆਪਾਂ ਨੇ ਨਾਪ ਲਿਆ, ਜਿਹੜਾ ਪ੍ਰੋਪਰ ਆਪਣਾ ਦੁਪੱਟਾ ਹੁੰਦਾ। ਸਭ ਤੋਂ ਪਹਿਲਾਂ ਮੈਂ ਅਖਬਾਰ ਤੇ ਡਰਾਫਟ ਬਣਾਇਆ ਸੀਗਾ, ਉਹਦੇ ਤੇ ਨਹੀਂ ਆਇਆ ਸਹੀ। ਫਿਰ ਮੈਂ ਉਸ ਤੋਂ ਬਾਅਦ ਦੁਪੱਟਾ ਲਿਆ, ਦੁਪੱਟੇ ਤੇ ਫਿਰ ਆਪਾਂ ਨੇ ਡਰਾਫਟ ਨੂੰ ਰੈਡੀ ਕੀਤਾ। ਤੇ ਲਓ ਜੀ, ਤੁਸੀਂ ਕੁਝ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਆਪਾਂ ਨੇ ਰੈਡੀ ਕੀਤਾ। ਤੇ ਚੀਜ਼ਾਂ ਨੂੰ ਇਕੱਠੀਆਂ ਕਰਨਾ, ਕੰਪਲੀਟ ਕਰਨਾ ਮੁਸ਼ਕਲ ਬਹੁਤ ਹੈ ਜੀ। ਤੇ ਮੈਂ ਇੱਕ ਤੁਹਾਨੂੰ ਸੁਜੈਸਟ ਕਰੂੰਗੀ, ਜੇਕਰ ਕਿਸੇ ਨੇ ਇਹ ਦੁਪੱਟਾ ਕੈਰੀ ਕਰਨਾ ਹੈ ਜੀ, ਲੈਣਾ ਹੈ ਜੀ ਦੁਪੱਟਾ, ਮੁੱਲ ਲੈਣਾ ਹੈ, ਤੇ ਪੱਚੀ ਸੌ ਰੁਪਏ ਰੇਟ ਹੈ ਜੀ ਇਹਦਾ, ਕਿਉਂਕਿ ਲੈਸਾਂ ਬੜੀਆਂ ਮਹਿੰਗੀਆਂ ਆਉਂਦੀਆਂ ਨੇ ਜੀ। ਅੱਜ ਕੱਲ੍ਹ ਮੇਰੀ ਮਿਹਨਤ ਬਹੁਤ ਲੱਗੀ ਹੈ ਜੀ। ਜੇਕਰ ਕਿਸੇ ਨੇ ਲੈਣਾ ਹੋਵੇ ਤਾਂ ਮੈਂ ਕੰਟੈਕਟ ਦੇ ਵਿੱਚ ਆਪਣਾ, ਸੌਰੀ, ਵੀਡੀਓ ਦੇ ਵਿੱਚ ਆਪਣਾ ਨੰਬਰ ਪਾ ਦੂੰਗੀ ਜੀ, ਤੇ ਤੁਸੀਂ ਉੱਥੇ ਜਾ ਕੇ ਤੁਸੀਂ ਓਨਲੀ WhatsApp ਮੈਨੂੰ ਕਰ ਸਕਦੇ ਹੋ ਜੀ। ਤੇ ਜਿਨ੍ਹਾਂ ਨੇ ਤਿਆਰ ਕਰਵਾਉਣਾ ਹੋਵੇ ਕਲਰਫੁੱਲ ਦੁਪੱਟੇ ਦੇ ਉੱਪਰ, ਤਾਂ ਵੀ ਆਪਾਂ ਤਿਆਰ ਕਰਕੇ ਦੇ ਸਕਦੇ। ਜਿਸ ਤਰੀਕੇ ਦੇ ਨਾਲ ਵੀ ਤੁਹਾਨੂੰ ਵਧੀਆ ਲੱਗਦਾ ਹੋਵੇ, ਆਪਾਂ ਰੈਡੀ ਕਰ ਸਕਦੇ ਹਾਂ ਜੀ। ਲਓ ਜੀ, ਇੱਧਰ ਆਪਾਂ ਦੁਪੱਟੇ ਨੂੰ ਰੈਡੀ ਕਰਨਾ ਸਟਾਰਟ ਕਰਤਾ ਜੀ। ਇਸ ਤਰੀਕੇ ਦੇ ਨਾਲ ਬਣਿਆ ਜੀ ਕੁਛ ਇਹ। ਤੇ ਡਿਫੀਕਲਟੀ ਬਹੁਤ ਸੀਗੀ, ਬਹੁਤ ਜ਼ਿਆਦਾ ਡਿਫੀਕਲਟ ਸੀਗਾ, ਪਰ ਚਲੋ ਆਪਾਂ ਨੇ ਸਮਾਨ ਵਗੈਰਾ ਲਿਆਂਦਾ ਸੀਗਾ ਸਾਰੇ, ਆਪਾਂ ਨੂੰ ਕਰਨਾ ਜ਼ਰੂਰੀ ਸੀਗਾ। ਆਪਣੇ ਵਿਊਵਰ ਲਈ ਮੈਨੂੰ ਇਹ ਦੁਪੱਟਾ ਬਣਾਉਣਾ ਬਹੁਤ ਜ਼ਰੂਰੀ ਸੀਗਾ। ਤੇ ਬਿਲਕੁਲ ਟਰੈਂਡਿੰਗ ਜਿਹਾ ਦੁਪੱਟਾ ਹੈ। ਤੇ ਮੈਂ ਤਾਂ ਆਪਣਾ ਖਾਣਾ ਪੀਣਾ ਵੀ ਭੁੱਲ ਗਈ। ਬਹੁਤ ਮੁਸ਼ਕਲ ਨਾਲ ਪਹਿਲਾਂ ਇਹ ਵਾਲੀਆਂ ਲੈਸਾਂ ਰੈਡੀ ਕੀਤੀਆਂ। ਲੈਸਾਂ ਬਹੁਤ ਜ਼ਿਆਦਾ ਲੱਗੀਆਂ ਨੇ ਜੀ। ਅਠਾਰਾਂ ਅਠਾਰਾਂ ਮੀਟਰ ਦੇ ਮੈਂ ਰੋਲ ਲੈ ਕੇ ਲੈ ਕੇ ਆਈ ਸੀਗੀ, ਤੇ ਅਠਾਰਾਂ ਮੀਟਰ ਦੇ ਵਿੱਚ ਤੇ ਰੋਲਾਂ ਦੇ ਵਿੱਚੋਂ ਦੇਖੋ ਥੋੜ੍ਹੀ ਜਿਹੀ ਲੈਸ ਬਚੀ, ਜਿਹੜੀ ਆਪਾਂ ਬਾਅਦ ਦੇ ਵਿੱਚ ਸੂਟ ਤੇ ਲਾਵਾਂਗੇ।
ਤੇ ਇੱਕ ਮੈਂ ਸੂਟ ਵੀ ਲੈ ਕੇ ਆਈ, ਜਿਹੜਾ ਸੂਟ ਇਹਦੇ ਨਾਲ ਵਧੀਆ ਲੱਗਿਆ ਉਹਦੇ ਤੇ ਆਪਾਂ ਲਵਾਂਗੇ ਜੀ। ਮੈਂ ਦੋ ਤਿੰਨ ਸੂਟਾਂ ਤੇ ਤੁਹਾਨੂੰ ਲੈ ਕੇ ਦਿਖਾਊਂਗੀ ਜੀ। ਦੁਪੱਟਾ ਬਹੁਤ ਸੋਹਣਾ ਲੱਗਿਆ ਜੀ ਇਹ, ਤੇ ਬਹੁਤ ਹੀ ਪਿਆਰਾ ਸੀਗਾ, ਮਿਹਨਤ ਬਹੁਤ ਸੀਗੀ। ਤੇ ਜਿਨ੍ਹਾਂ ਨੇ ਲੈਣਾ ਹੋਇਆ ਤੇ ਮੈਨੂੰ ਕੰਟੈਕਟ ਜ਼ਰੂਰ ਕਰਨ। ਤੇ ਆਪਾਂ ਵਿਆਹਾਂ ਦੇ ਸੀਜ਼ਨਾਂ ਦੇ ਵਿੱਚ ਜਾਗੋ ਵਾਲੇ ਸੂਟਾਂ ਤੇ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਲੈ ਸਕਦੇ ਹਾਂ ਜੀ, ਬਹੁਤ ਵਧੀਆ ਲੱਗਿਆ। ਤੇ ਲਓ ਜੀ, ਆਪਾਂ ਦੁਪੱਟੇ ਦਾ ਵਾਰ-ਵਾਰ ਨਾਪ ਲੈ ਰਹੇ ਸੀਗੇ, ਘਾਟਾ ਵਾਧਾ ਹੋ ਹੀ ਜਾ ਰਿਹਾ ਸੀਗਾ, ਕਿਉਂਕਿ ਇਦਾਂ ਦਾ ਡਰਾਫਟ ਬਣਾਉਣਾ ਕੋਈ ਸੌਖੀ ਗੱਲ ਨਹੀਂ ਹੈ ਜੀ, ਮੁਸ਼ਕਲ ਹੈ ਜੀ। ਜਿਹੜੇ ਇਹ ਕੰਮ ਕਰਦੇ ਨੇ ਜੀ, ਮਿਹਨਤ ਬਹੁਤ ਲੱਗਦੀ ਹੈ, ਦੇਖਣ 'ਚ ਸੁਖਾਲਾ ਲੱਗਦਾ ਹੈ ਜੀ ਬਹੁਤ ਇਹ। ਤੇ ਲਓ ਜੀ, ਆਪਾਂ ਲੱਗੇ ਹਾਂ ਜੀ, ਸਾਰੇ ਕੋਰਨਰਾਂ ਨੂੰ ਆਪਾਂ ਨੇ ਜੋੜ ਲੈਣਾ ਹੈ ਜੀ। ਉਹ ਤੋਂ ਬਾਅਦ ਆਪਾਂ ਫਿਰ ਸਿਲਾਈਆਂ ਨਾਲ ਅਟੈਚ ਕਰਾਂਗੇ ਤਾਂ ਕਿ ਆਪਣਾ ਕੰਪਲੀਟ ਹੋ ਜੇ। ਤੇ ਇਸ ਦੁਪੱਟੇ ਨੂੰ ਮੈਂ ਬਣਾਉਣ ਲਈ ਘੱਟ ਤੋਂ ਘੱਟ ਸੱਤ ਅੱਠ ਦਿਨ ਲੱਗ ਗਏ ਜੀ। ਤੇ ਵਿੱਚੇ ਮੈਂ ਥੋੜ੍ਹਾ ਜਿਹਾ ਹੋਰ ਵੀ ਕੰਮ ਕਾਰ ਸੀਗੇ, ਉਹ ਵੀ ਸੂਟ ਵੀ ਰੈਡੀ ਕੀਤਾ ਤੇ ਨਾਲ ਦੀ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ। ਤੇ ਲਓ ਜੀ, ਇਹ ਆਪਾਂ ਚੁੰਨੀ ਦਾ ਨਾਲ ਨਾਲ ਆਪਾਂ ਦੁਪੱਟੇ ਦਾ ਨਾਪ ਲੈਂਦੇ ਰਹੇ, ਨਾਲ ਦੀ ਨਾਲ ਉਹਨਾਂ ਤੇ ਅਟੈਚ ਕਰਦੇ ਗਏ ਤੇ ਉਸੇ ਤਰੀਕੇ ਦੇ ਨਾਲ ਆਪਾਂ ਲੈਸਾਂ ਨੂੰ ਅਟੈਚ ਕਰਾਂਗੇ। ਹੁਣ ਇਸ ਤਰੀਕੇ ਦੇ ਨਾਲ ਆਪਾਂ ਨੇ ਲੈਸਾਂ ਨੂੰ ਅਟੈਚ ਕੀਤਾ, ਦੇਖੋ ਤੁਸੀਂ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਦੂਜੀ ਸਾਈਡ ਨੂੰ ਵੀ ਲੈਸ ਨੂੰ ਅਟੈਚ ਕਰਨਾ ਹੈ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਦਿਖਾ ਦਈਏ ਜੀ ਆਪਾਂ ਨੇ ਕਿੱਦਾਂ ਇਹਨੂੰ ਅਟੈਚ ਕੀਤਾ ਹੈ। ਤੇ ਆਪਾਂ ਨੇ ਸਭ ਤੋਂ ਪਹਿਲਾਂ ਨਿਸ਼ਾਨ ਲਾ ਲਏ ਜੀ। ਇਹ ਮੈਂ ਨਿਸ਼ਾਨ ਪੰਜ ਪੰਜ ਇੰਚ ਤੇ ਨਿਸ਼ਾਨ ਲਾਏ ਨੇ ਜੀ। ਤੁਸੀਂ ਜਿੰਨਾ ਤੁਹਾਨੂੰ ਚਾਹੀਦਾ ਹੋਇਆ, ਤਿੰਨ ਇੰਚ ਤੇ, ਤੁਸੀਂ ਢਾਈ ਇੰਚ ਤੇ, ਪੰਜ ਇੰਚ ਤੇ, ਇੰਨੇ ਤੇ ਆਪਾਂ ਟੋਟਲ ਆਪਾਂ ਪੰਜ ਇੰਚ ਤੱਕ ਨਿਸ਼ਾਨ ਲਾ ਸਕਦੇ, ਜ਼ਿਆਦਾ ਫਿਰ ਖੁੱਲ੍ਹਾ ਜਾਂ ਜ਼ਿਆਦਾ ਵਧੀਆ ਨਹੀਂ ਲੱਗਣਾ। ਤੇ ਲਓ ਜੀ, ਹੁਣ ਆਪਾਂ ਡਰਾਫ ਨੂੰ ਸਾਰੀ ਸਾਈਡ ਤੋਂ ਤਿਆਰ ਕਰਕੇ ਹੁਣ ਆਪਾਂ ਲੱਗੇ ਹਾਂ ਜੀ ਜੋੜਨ। ਇਸ ਤਰੀਕੇ ਦੇ ਨਾਲ ਲੈਸਾਂ ਨੂੰ ਜੋੜਿਆ ਜਾਂਦਾ ਹੈ ਜੀ, ਕੋਈ ਸੌਖਾ ਨਹੀਂ ਜੀ ਹੈਗਾ ਇਹ। ਤੇ ਜਿਨ੍ਹਾਂ ਨੇ ਬਣਾਉਣਾ ਹੈ ਉਹ ਵੀ ਦੱਸਣ, ਜਿਨ੍ਹਾਂ ਨੇ ਨਹੀਂ ਬਣਾਉਣਾ ਤਾਂ ਵੀ ਮੈਨੂੰ ਕਮੈਂਟ ਬਾਕਸ ਵਿੱਚ ਜਾ ਕੇ ਦੱਸਣ ਮੇਰੀ ਮਿਹਨਤ ਕਿੱਦਾਂ ਦੀ ਲੱਗੀ ਜੀ ਤੁਹਾਨੂੰ, ਠੀਕ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੋਰਨਰ ਤੋਂ ਸਟਾਰਟ ਕਰਦੇ ਹਾਂ। ਇੱਕ ਕੋਰਨਰ ਤੋਂ ਲੈ ਕੇ ਆਪਾਂ ਨੇ ਦੂਜੇ ਕੋਰਨਰ ਜਾ ਕੇ ਇਹਨੂੰ ਸਟਾਰਟ ਤੇ ਆਪਾਂ ਨੇ ਅਟੈਚ ਕਰਨਾ ਹੈ ਜੀ। ਤੇ ਲਓ ਜੀ, ਆਪਾਂ ਨੇ ਲੈਸ ਨੂੰ ਮਿਣ ਕੇ ਪੂਰੀ ਜਿੱਥੇ ਆਪਣਾ ਜਾ ਕੇ ਆਪਣਾ ਦੁਪੱਟੇ ਦਾ ਦੂਜੀ ਸਾਈਡ ਦਾ ਕੋਰਨਰ ਹੈ ਜੀ, ਉੱਥੇ ਤੇ ਆਪਣਾ ਨਾਪ ਲੈ ਕੇ ਫਿਰ ਆਪਾਂ ਨੇ ਸਾਰੀ ਲੈਸ ਮਿਣੀ, ਲੈਸ ਸਾਰੀ ਪੂਰੀ ਮਿਣ ਕੇ ਫਿਰ ਜਾ ਕੇ ਕਿਤੇ ਆਪਾਂ ਨੇ ਉਹ ਦੁਪੱਟੇ ਨੂੰ ਜਾ ਕੇ ਉੱਧਰ ਆਪਾਂ ਨੇ ਲੈਸ ਨੂੰ ਅਟੈਚ ਕੀਤਾ, ਲੈਸ ਦੇ ਨਾਲ ਸੌਰੀ ਦੂਸਰੇ ਪਾਸੇ ਅਟੈਚ ਕੀਤਾ। ਤੇ ਇਸ ਤਰੀਕੇ ਦੇ ਨਾਲ ਕਰ ਕਰਕੇ ਆਪਾਂ ਨੇ ਸਿਰੇ ਲਾਇਆ ਜੀ ਦੁਪੱਟਾ ਪੂਰਾ। ਮੈਂ ਤੁਹਾਨੂੰ ਦੁਪੱਟਾ ਦਿਖਾ ਨਹੀਂ ਸਕੀ ਹੈਗੀ ਕਿਉਂਕਿ ਬਹੁਤ ਜ਼ਿਆਦਾ ਝੰਜਟ ਸੀਗਾ, ਸੌਖਾ ਨਹੀਂ ਜੀ। ਇੱਧਰ ਮੈਂ ਇੱਕ ਹੋਰ ਦੁਪੱਟਾ ਕੱਢਿਆ ਹੈ ਜੀ, ਉਹ ਵੀ ਦੁਪੱਟਾ ਆਪਾਂ ਰੈਡੀ ਕਰਾਂਗੇ। ਜਿਹੜੀ ਇੱਕ ਲੜੀ ਬਚ ਗਈ ਲੈਸ ਦੀ, ਉਹ ਆਪਾਂ ਨੇ ਦੁਪੱਟਾ ਕਰ ਲਿਆ ਕੰਪਲੀਟ। ਤੇ ਇੱਧਰ ਆਪਣੀ ਲੜੀ ਜਿਹੜੀ ਬਚ ਗਈ, ਹੁਣੇ ਮੈਂ ਆਪਣਾ ਜਿਹੜਾ ਸੂਟ ਸੀਗਾ ਉਹ ਅਨਕੰਪਲੀਟ ਸੀਗਾ। ਸੂਟ ਨੂੰ ਮੈਂ ਕੰਪਲੀਟ ਕਰਨ ਵਾਸਤੇ, ਦੁਪੱਟੇ ਨੂੰ ਨਾਲ ਕੰਪਲੀਟ ਕਰਨ ਵਾਸਤੇ ਮੈਂ ਦੋ ਲੜੀਆਂ ਇਹ ਹੋਰ ਤਿਆਰ ਕੀਤੀਆਂ। ਇਸ ਤਰੀਕੇ ਦੇ ਨਾਲ ਲੜੀਆਂ ਬਣਾ ਬਣਾ ਕੇ ਆਪਾਂ ਨੇ ਪਹਿਲਾਂ ਸੂਟ ਤੇ ਵੀ ਲਾਵਾਂਗੇ। ਇਹ ਸੂਟ ਤੁਸੀਂ ਜਾਗੋ ਲਈ ਜਾਂ ਫਿਰ ਤੁਸੀਂ ਗਿੱਧੇ ਲਈ ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਇਹ ਸੂਟ ਨੂੰ ਤੁਸੀਂ ਕੈਰੀ ਕਰ ਸਕਦੇ ਹੋ, ਬਹੁਤ ਵਧੀਆ ਲੱਗੇਗਾ। ਦੁਪੱਟਾ ਜ਼ਿਆਦਾ ਵਧੀਆ ਲੱਗੇਗਾ ਜੀ। ਤੇ ਦੁਪੱਟੇ ਦੇ ਕਿਆ ਹੀ ਕਹਿਣੇ ਹੈ ਜੀ।
ਤੇ ਲਓ ਜੀ, ਇੱਧਰ ਆਪਾਂ ਕਮੀਜ਼ ਤੇ ਵੀ ਲਾਵਾਂਗੇ। ਹੁਣ ਕਮੀਜ਼ ਤੇ ਆਪਾਂ ਲਾ ਕੇ ਦੇਖਦੇ ਹਾਂ ਜੀ, ਫਰੰਟ ਦੇ ਪੱਲੇ ਪੱਲੇ ਤੇ ਲਾਵਾਂਗੇ ਜੀ, ਕਿਉਂਕਿ ਇਹਦੇ ਨਾਲ ਜ਼ਿਆਦਾਤਰ ਪਲੇਨ ਕੱਪੜੇ ਹੀ ਵਧੀਆ ਲੱਗਣਗੇ ਜੀ। ਦੁਪੱਟੇ ਦਾ ਆਪਣਾ ਇੱਕ ਰੂਪ ਹੈ ਜੀ, ਆਪਣਾ ਇੱਕ ਵੱਖਰੀ ਪਛਾਣ ਹੈ ਜੀ ਦੁਪੱਟੇ ਦੀ। ਤੇ ਇਹਦੇ ਵਿੱਚ ਆਪਾਂ ਸਿਰਫ ਕਮੀਜ਼ ਕਮੀਜ਼ ਤੇ ਲਾਵਾਂਗੇ। ਤੇ ਲਓ ਜੀ, ਹੁਣ ਆਪਾਂ ਜਿਹੜੇ ਹੋਰ ਬਚਿਆ ਹੋਇਆ ਇਹਨੂੰ ਇੱਕ ਦੁਪੱਟੇ ਤੇ ਵੀ ਐਡ ਕਰਾਂਗੇ ਦੂਸਰੇ ਤੇ, ਤੇ ਦੂਸਰੀ ਆਪਾਂ ਕਮੀਜ਼ ਤੇ ਵੀ ਐਡ ਕਰਾਂਗੇ। ਤੇ ਲਓ ਜੀ, ਹੁਣ ਆਪਾਂ ਕਰ ਲਈ ਇਹਨਾਂ ਨੂੰ ਰੈਡੀ। ਕਿੱਦਾਂ ਦੀ ਲੱਗੀ ਮੇਰੀ ਮਿਹਨਤ, ਮੈਨੂੰ ਕਮੈਂਟ ਬਾਕਸ ਵਿੱਚ ਲਾਈਕ, ਕਮੈਂਟ ਤੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਲਓ ਜੀ, ਇੱਧਰ ਮੇਰਾ ਜਾਗੋ ਦਾ ਸੂਟ ਵੀ ਰੈਡੀ ਸੀਗਾ। ਜਾਗੋ ਦੇ ਸੂਟ ਨਾਲ ਆਪਾਂ ਇਸ ਤਰੀਕੇ ਦੇ ਨਾਲ ਲਈ, ਬਹੁਤ ਵਧੀਆ ਲੱਗੀ, ਬਹੁਤ ਹੀ ਜ਼ਿਆਦਾ ਡਿਫੀਕਲਟ ਤੇ ਹੈਵੀ ਸੀਗੀ ਲੁੱਕ ਇਹਦੀ, ਬਹੁਤ ਵਧੀਆ ਲੱਗਿਆ। ਕਿੱਦਾਂ ਦਾ ਲੱਗਿਆ ਮੈਨੂੰ ਤੁਸੀਂ ਜ਼ਰੂਰ ਦੱਸਿਓ। ਮੇਰੀ ਮਿਹਨਤ ਨੂੰ ਤੁਸੀਂ ਜ਼ਰੂਰ ਐਪਰੀਸ਼ੀਏਟ ਕਰਕੇ ਜਾਇਓ ਜੀ। ਤੇ ਲਓ ਜੀ, ਮੈਨੂੰ ਹੋਰ ਚੀਜ਼ਾਂ ਦਾ ਸ਼ੌਕ ਐਡਾ ਨਹੀਂ ਹੈਗਾ, ਮੈਨੂੰ ਇਹਨਾਂ ਚੀਜ਼ਾਂ ਨਵੀਂ ਡਿਫੀਕਲਟ ਚੀਜ਼ਾਂ ਬਣਾਉਣ ਦਾ ਬਹੁਤ ਸ਼ੌਕ ਹੈ ਜੀ। ਤੇ ਲਓ ਜੀ, ਦੇਖੋ ਇੱਧਰ ਬਹੁਤ ਹੀ ਪਿਆਰਾ ਜਿਹਾ ਸੀਗਾ। ਜਿਨ੍ਹਾਂ ਨੇ ਕੈਰੀ ਕਰਨਾ ਹੋਇਆ ਆਪਣਾ, ਜ਼ਰੂਰ ਤੁਸੀਂ ਮੈਨੂੰ ਮੈਸੇਜ ਓਨਲੀ WhatsApp ਜ਼ਰੂਰ ਕਰਕੇ ਜਾਇਓ ਜੀ, ਤੇ ਮੈਂ ਆਪਣਾ ਨੰਬਰ ਜ਼ਰੂਰ ਦਊਂਗੀ ਜੀ, ਆਪਣਾ ਮੈਂਸ਼ਨ ਕਰੂੰਗੀ ਨੰਬਰ। ਜਿਨ੍ਹਾਂ ਜਿਨ੍ਹਾਂ ਨੇ ਲੈਣਾ ਹੋਇਆ ਤੇ ਮੈਨੂੰ ਦੱਸਿਓ ਜ਼ਰੂਰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ। ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਮੇਰੇ ਲਹਿੰਗੇ ਦੇ ਨਾਲ ਇਹ ਵਾਲਾ ਦੁਪੱਟਾ ਸੀਗਾ। ਜੇਕਰ ਕਿਸੇ ਨੇ ਸਣੇ ਲਹਿੰਗਾ, ਸਣੇ ਦੁਪੱਟਾ, ਸੂਟ ਇਹ ਲੈਣਾ ਹੋਇਆ, ਮੈਂ ਵਨ ਟਾਈਮ ਇੱਕ ਵਾਰੀ ਸਿਰਫ ਤਿਆਰ ਕਰਕੇ ਦੇਖਿਆ ਜੀ ਇਹ। ਜਿਨ੍ਹਾਂ ਨੇ ਲੈਣਾ ਹੋਇਆ ਉਹ ਜ਼ਰੂਰ ਮੈਨੂੰ ਦੱਸਿਓ ਜੀ। ਜੇਕਰ ਤੁਸੀਂ ਇੱਕ ਦੁਪੱਟਾ ਵੀ ਲੈਣਾ ਹੋਇਆ ਤਾਂ ਵੀ ਮੈਨੂੰ ਜ਼ਰੂਰ ਦੱਸਿਓ ਜੀ। ਤੇ ਬਣੇ ਬਣੇ ਰਹੋ ਜੀ ਨੈਕਸਟ ਵਲੌਗ ਦੇ ਨਾਲ। ਜੇਕਰ ਤੁਸੀਂ ਮੈਨੂੰ ਚੁੰਨੀਆਂ ਵਗੈਰਾ ਰੈਡੀ ਕਰਵਾਉਣੀਆਂ ਹੋਈਆਂ ਤਾਂ ਆਪਾਂ ਨੈਕਸਟ ਵਲੌਗਾਂ ਦੇ ਵਿੱਚ ਇਹਨਾਂ ਦੁਪੱਟਿਆਂ ਦੀ ਡਿਜ਼ਾਈਨਿੰਗ ਹੋਰ ਕਰਾਂਗੇ, ਨਵੇਂ ਡਿਜ਼ਾਈਨ ਤਰੀਕੇ ਤਰੀਕੇ ਨਾਲ ਆਪਾਂ ਐਡ ਕਰਾਂਗੇ। ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ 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 ਧੰਨਵਾਦ ਜੀ। Thank you.